ਚਾਹਪੱਤੀ ਦੇ ਵਿੱਚ ਨਸ਼ੇ ਦੀ ਭਾਰੀ ਮਾਤਰਾ ਲੁਕੋ ਕੇ ਲਿਜਾ ਰਹੇ ਤਸਕਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਮੇਰੇ ਨਾਲ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ Jalandhar ਦੇ SSP ਮੁਖਵਿੰਦਰ ਸਿੰਘ ਭੁੱਲਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਜਿਹੜੇ ਚਾਰ ਤਸਕਰ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਅਫੀਮ ਬਰਾਮਦ ਹੋਈ ਹੈ, ਚਾਹਪੱਤੀ ਦੇ ਵਿੱਚ ਲੁਕੋ ਕੇ ਲਿਜਾ ਰਹੇ ਸੀ, ਕਿਵੇਂ ਇਹ ਕਾਬੂ ਹੋਏ ਨੇ, ਪੂਰੀ ਜਾਣਕਾਰੀ।
ਇਹ ਅੱਜ SHO ਗੁਰਾਇਆ ਸੁਖਦੇਵ ਸਿੰਘ ਦੀ ਟੀਮ ਸਾਰੀ, ਇਹਨਾਂ ਨੇ ਜੋ ਫਿਲੌਰ ਟੂ Jalandhar ਰੋਡ ਦੇ ਉੱਪਰ ਕਮਾਲਕੇ ਬੱਸ ਸਟੈਂਡ ਤੇ ਨਾਕਾ ਲਗਾਇਆ ਸੀਗਾ, ਜੋ ਉਹਨਾਂ ਨੂੰ ਉੱਥੇ ਇਨਫੋਰਮੇਸ਼ਨ ਆਈ ਹੈ, ਜੋ ਇਨਫੋਰਮੇਸ਼ਨ ਬੇਸ ਤੇ ਇਹਨਾਂ ਨੇ ਦੋ ਟਰੱਕ ਤੇ ਇੱਕ ਟਰੈਕਟਰ ਟਰਾਲੀ ਨੂੰ ਰੋਕ ਕੇ ਉਹਨਾਂ ਦੀ ਸਰਚ ਕੀਤੀ ਗਈ ਹੈ, ਜਿਹਦੇ ਵਿੱਚੋਂ ਇੱਕ ਟਰੱਕ 'ਚੋਂ 10 ਕਿਲੋ ਅਫੀਮ ਜੋ ਸਪੈਸ਼ਲ ਬਾਕਸ ਬਣਾ ਕੇ ਇਹਨਾਂ ਨੇ ਰੱਖੀ ਸੀ, ਦੂਸਰੇ ਟਰੱਕ 'ਚੋਂ 20 ਕਿਲੋ ਅਫੀਮ ਔਰ ਟਰੈਕਟਰ ਟਰਾਲੀ ਜਿਹਨੂੰ ਮੇਨ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ ਜਗਜੀਤ ਸਿੰਘ ਚਲਾ ਰਿਹਾ ਸੀਗਾ, ਉਹਦੇ ਵਿੱਚੋਂ 33 ਕਿਲੋ ਅਫੀਮ ਬਰਾਮਦ ਹੋਈ, ਜੋ ਕੁੱਲ 63 ਕਿਲੋ ਅਫੀਮ ਜਿਹੜੀ ਹੈ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਜੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਇੰਫਾਲ ਤੋਂ ਚਾਹਪੱਤੀ ਦੇ ਵਿੱਚ ਲੁਕੋ ਕੇ ਇਸ ਜਿਹੜੀ ਹੈ ਅਫੀਮ ਜਿਹੜੀ ਲੈ ਕੇ ਆਉਂਦੇ ਸੀਗੇ ਔਰ 1,30,000 ਰੁਪਏ ਪਰ ਕੇਜੀ ਦੇ ਹਿਸਾਬ ਨਾਲ ਉੱਥੋਂ ਖਰੀਦਦੇ ਸੀ ਔਰ ਜਦੋਂ ਇਹਨਾਂ ਨੇ ਅੱਗੇ ਸਪਲਾਈ ਕਰਨੀ ਸੀ, ਉੱਥੇ ਤਕਰੀਬਨ 2 ਲੱਖ ਜਾਂ 2.5 ਲੱਖ ਕਿਲੋ ਦੇ ਕਰੀਬ ਇਹ ਅੱਗੇ ਸੇਲ ਕਰਦੇ ਸੀਗੇ। ਇਹਦੇ ਵਿੱਚ ਜਿਹੜਾ ਕਿੰਗ ਪਿੰਨ ਜਗਜੀਤ ਹੈ, ਇਹ 'ਤੇ ਪਹਿਲਾਂ ਵੀ ਪਟਿਆਲਾ ਦੇ ਵਿੱਚ 2012 'ਚ ਕੇਸ ਦਰਜ ਹੈ, ਜਿਹਦੇ ਵਿੱਚ ਇਹਨੂੰ 10 ਸਾਲ ਦੀ ਕੈਦ ਹੋ ਚੁੱਕੀ ਹੈ ਔਰ ਉੱਤੇ ਇਹ ਬੇਲ ਆਊਟ ਹੈ ਔਰ ਉਹਦੇ ਵਿੱਚ ਆ ਕੇ ਬੇਲ ਤੋਂ ਬਾਹਰ ਆ ਕੇ ਇਹਨੇ ਦੁਬਾਰਾ ਸਮਗਲਿੰਗ ਸ਼ੁਰੂ ਕਰਤੀ ਹੈ। ਜੋ ਉਹਦੇ ਵਿੱਚ ਅਸੀਂ ਜੋ ਪਹਿਲਾ ਬੰਦਾ ਸਜ਼ਾ ਯਾਫਤਾ ਹੋਵੇ, ਦੁਬਾਰਾ ਸਮਗਲਿੰਗ ਕਰੇ, ਉਹਦਾ 31 ਏ ਧਾਰਾ ਅਸੀਂ ਲਗਾਈ ਹੈ, ਜਿਹਦੇ ਵਿੱਚ ਬਹੁਤ ਸਖਤ ਸਜ਼ਾ ਹੁੰਦੀ ਹੈ। ਔਰ ਅਸੀਂ ਇਹਨਾਂ ਚਾਰਾਂ ਜਾਣੇ ਜੋ ਇੱਕ ਦੂਸਰੇ ਦੇ ਰਿਸ਼ਤੇਦਾਰ ਨੇ, ਇੱਕ ਕਜ਼ਨ ਹੈ, ਇੱਕ ਇਹਨਾਂ ਦਾ ਚਾਚਾ ਆ, ਇਹਨਾਂ ਚਾਰਾਂ ਜਾਣਿਆਂ ਨੂੰ ਇਹਦੇ ਵਿੱਚ ਅਸੀਂ ਬੁੱਕ ਕੀਤਾ ਔਰ ਕੱਲ੍ਹ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਇਹ ਪਤਾ ਕਰਾਂਗੇ ਵੀ ਇਹਨਾਂ ਨੇ ਇਸ ਤੋਂ ਪਹਿਲਾਂ ਕਿੰਨੇ ਗੇੜੇ ਲਗਾਏ ਨੇ, ਕਿੱਥੋਂ ਕਿੱਥੋਂ ਲੈ ਕੇ ਆਉਂਦੇ ਸੀ, ਕਿੱਥੇ ਕਿੱਥੇ Punjab 'ਚ ਜਾਂ ਕਿਤੇ ਹੋਰ ਸਪਲਾਈ ਕਰਦੇ ਸੀਗੇ ਔਰ ਸਾਰੇ ਜੋ ਅੱਗੇ ਇਹਨਾਂ ਦੇ ਨਾਲ ਲਿੰਕਡ ਬੰਦੇ ਨੇ ਫਾਰਵਰਡ ਤੇ ਬੈਕਵਰਡ, ਉਹਨਾਂ ਨੂੰ ਅਸੀਂ ਖੰਗਾਲਾਂਗੇ।
ਜੀ ਸਰ, ਤੁਸੀਂ ਦੱਸਿਆ ਕਿ ਇੱਕ ਤਸਕਰ ਪਹਿਲਾਂ ਵੀ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ ਜੇਲ੍ਹ ਜਾ ਚੁੱਕਿਆ ਹੈ, 10 ਸਾਲ ਦੀ ਸਜ਼ਾ ਸੀ, 5 ਸਾਲ ਕੱਟ ਕੇ ਆਇਆ ਸੀ, ਬਾਕੀ 5 ਸਾਲ ਤੇ ਉਹ ਜ਼ਮਾਨਤ ਤੇ ਸੀਗਾ। ਪਰ ਕੀ ਕਾਰਨ ਤੁਹਾਨੂੰ ਲੱਗਦੇ ਨੇ ਕਿ ਉਹ ਸਜ਼ਾ ਕੱਟ ਕੇ ਵੀ ਉਹ ਫਿਰ ਵੀ ਨਹੀਂ ਸੁਧਰਿਆ, ਫਿਰ ਵੀ ਉਹੀ ਅਜਿਹੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ, ਫਿਰ ਉਸ ਦੇ ਵੱਲੋਂ ਨਸ਼ਾ ਤਸਕਰੀ ਕੀਤੀ ਗਈ ਹੈ?
ਇਹ ਪੈਸੇ ਦਾ ਲਾਲਚ ਹੀ ਹੈ ਜੋ ਬੰਦੇ ਨੂੰ ਖਰਾਬ ਕਰਦਾ। ਹੁਣ ਦੁਬਾਰਾ ਇਹ ਜੇਲ੍ਹ 'ਚ ਜਾਏਗਾ, ਉੱਥੇ ਰਹੇਗਾ, ਹੁਣ ਇਹਦੀ ਬੇਲ ਹੋਣੀ ਵੀ ਮੁਸ਼ਕਲ ਹੈ ਔਰ ਇਸ ਦੀ ਜਿਹੜੀ ਪ੍ਰਾਪਰਟੀ ਜਿਹੜੀ ਇਹਨੇ ਸਮਗਲਿੰਗ ਦੇ ਪੈਸੇ ਨਾਲ ਹੁਣ ਤੱਕ ਬਣਾਈ ਹੈ, ਉਹ ਵੀ ਅਸੀਂ ਸਾਰੀ ਦੀ ਸਾਰੀ ਜ਼ਬਤ ਕਰਾਂਗੇ।
ਜੀ ਸਰ, ਪਤਾ ਲੱਗ ਸਕਿਆ ਕਿ ਉੱਥੋਂ ਕਿਹਨਾਂ ਦੇ ਕੋਲੋਂ ਉਹਨਾਂ ਨੇ ਖਰੀਦੀ ਸੀ ਤੇ ਅੱਗੇ ਕਿੱਥੇ ਜਾ ਕੇ ਇਹਨਾਂ ਦੇ ਵੱਲੋਂ ਵੇਚੀ ਜਾਣੀ ਸੀਗੀ?
ਅਜੇ ਅਸੀਂ ਇਹਦੀ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਸਾਰੀ ਕੁਐਸਚਨਿੰਗ ਕਰਨੀ ਹੈ, ਟਰੱਕਾਂ ਦੀ ਆਰਸੀ ਵਗੈਰਾ, ਕਿਹੜੇ ਓਨਰ ਨੇ, ਉਹਨਾਂ ਸਾਰਿਆਂ ਬਾਰੇ ਪਤਾ ਕਰਨਾ। ਇਹ ਅਸੀਂ ਤੁਹਾਨੂੰ ਕੱਲ੍ਹ ਨੂੰ ਸਾਰਾ ਬਰੀਫਲੀ ਦੱਸ ਦਿਆਂਗੇ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ।
Thank you, thank you.
ਤੇ ਮੇਰੇ ਨਾਲ SSP Mukhwinder Singh Bhullar ਮੌਜੂਦ ਨੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਚਾਰ ਤਸਕਰ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਦੀ ਰਿਮਾਂਡ ਲਈ ਜਾਵੇਗੀ ਤੇ ਰਿਮਾਂਡ ਲੈਣ ਤੋਂ ਬਾਅਦ ਇਹਨਾਂ ਦੇ ਕੋਲੋਂ ਅੱਗੇ ਦੀ ਪੁੱਛਗਿੱਛ ਕੀਤੀ ਜਾਵੇਗੀ ਤੇ ਪੁੱਛਗਿੱਛ ਦੇ ਵਿੱਚ ਇਹਨਾਂ ਤਸਕਰਾਂ ਦੇ ਕੋਲੋਂ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਆਂਚ ਚੱਡਾ, Punjab Bulletin, Jalandhar.